ਪਝੱਤਰਵੇਂ ਤੇ ਮੈਂ ਬਹੁਤ ਹੀ ਸਾਰਾ ਇਲਾਕਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਸਾਰੇ ਹੀ ਪ੍ਰਧਾਨ ਸਾਹਿਬ ਦਾ, ਮੈਂਬਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਹਰ ਦੋ ਮਹੀਨੇ ਬਾਅਦ ਲੋੜਵੰਦ ਬੱਚਿਆਂ ਵਾਸਤੇ ਜੋ ਉਪਰਾਲਾ ਕਰ ਰਹੇ ਨੇ, ਉਹਨਾਂ ਦੀ ਪੜ੍ਹਾਈ ਵਾਸਤੇ ਉਪਰਾਲਾ ਕਰ ਰਹੇ ਨੇ, ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਧਾਈ ਵੀ ਦਿੰਦਾ ਵਾਂ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਸਾਰਿਆਂ ਨੂੰ, ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਜਿੰਨੇ ਵੀ ਇਹਨਾਂ ਦੇ ਨਾਲ ਜੁੜੇ ਹੋਏ ਨੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤਾਂ ਕਿ ਜੇ ਇਹ ਤੰਦਰੁਸਤ ਰਹਿਣਗੇ ਤੇ ਸਾਡਾ ਸਮਾਜ ਤੰਦਰੁਸਤ ਹੋਊ, ਇਹ ਸੇਵਾ ਕਰਦੇ ਰਹਿਣਗੇ ਤੇ ਲੋੜਵੰਦ ਬੱਚਿਆਂ ਨੂੰ ਪੜ੍ਹਾਉਂਦੇ ਰਹਿਣਗੇ। ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਵੀ ਇੱਕੋ ਹੀ ਹੈ ਵੀ ਹਰ ਮਤਲਬ ਕਿ ਪੰਜਾਬੀ ਦੀ, ਹਰ ਮਤਲਬ ਕਿ ਦੇਸ਼ ਵਾਸੀ ਨੂੰ ਫ੍ਰੀ ਵਧੀਆ ਦਵਾਈ, ਫ੍ਰੀ ਵਧੀਆ ਪੜ੍ਹਾਈ ਤੇ ਰੁਜ਼ਗਾਰ ਦੇਣਾ। ਤੇ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੀ ਅੱਜ ਆਮ ਆਦਮੀ ਕਲੀਨਿਕਾਂ ਬਣੀਆਂ ਦਵਾਈ ਵਾਸਤੇ, ਔਰ ਹੋਸਪਿਟਲਾਂ 'ਤੇ ਕੰਮ ਚੱਲ ਰਿਹਾ ਵਾ ਤੇ ਬੱਚਿਆਂ ਦੀ ਪੜ੍ਹਾਈ ਵਾਸਤੇ ਮਤਲਬ ਕਿ ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੇਸ਼ਨ ਬਣ ਰਹੇ ਨੇ ਤੇ ਔਰ ਇਕਤਾਲੀ ਹਜ਼ਾਰ ਤੋਂ ਉੱਪਰ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਗਿਆ। ਤੇ ਔਰ ਇਸ ਪੱਧਰ 'ਤੇ ਕੰਮ ਹੋ ਰਿਹਾ ਕਿਉਂਕਿ ਮਾਨ ਸਾਹਿਬ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਉਸ ਮਿਸ਼ਨ ਦੇ ਵਿੱਚ ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਵੀ ਉਹਦੇ 'ਚ ਹਿੱਸਾ ਬਣ ਰਹੇ ਨੇ। ਤੇ ਮੈਂ ਇਹੀ ਅਪੀਲ ਕਰੂੰਗਾ, ਬੇਨਤੀ ਕਰੂੰਗਾ, ਉਹ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਕਜੁੱਟ ਹੋ ਕੇ ਤੇ ਹਰੇਕ ਨੂੰ ਦਵਾਈ, ਪੜ੍ਹਾਈ ਤੇ ਰੁਜ਼ਗਾਰ ਦੇ ਕੇ ਔਰ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ। ਤੇ ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਗਣਤੰਤਰ ਦਿਵਸ ਦੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ, ਇਸ ਸਿਲਵਰ ਸਮਾਜ ਸੇਵਾ ਤੁਹਾਡੇ ਪਹੁੰਚੇ ਜੀ?
ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਪਝੱਤਰਵੇਂ ਤੇ ਮੈਂ ਬਹੁਤ ਹੀ ਸਾਰਾ ਇਲਾਕਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਸਾਰੇ ਹੀ ਪ੍ਰਧਾਨ ਸਾਹਿਬ ਦਾ, ਮੈਂਬਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਹਰ ਦੋ ਮਹੀਨੇ ਬਾਅਦ ਲੋੜਵੰਦ ਬੱਚਿਆਂ ਵਾਸਤੇ ਜੋ ਉਪਰਾਲਾ ਕਰ ਰਹੇ ਨੇ, ਉਹਨਾਂ ਦੀ ਪੜ੍ਹਾਈ ਵਾਸਤੇ ਉਪਰਾਲਾ ਕਰ ਰਹੇ ਨੇ, ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਧਾਈ ਵੀ ਦਿੰਦਾ ਵਾਂ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਸਾਰਿਆਂ ਨੂੰ, ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਜਿੰਨੇ ਵੀ ਇਹਨਾਂ ਦੇ ਨਾਲ ਜੁੜੇ ਹੋਏ ਨੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤਾਂ ਕਿ ਜੇ ਇਹ ਤੰਦਰੁਸਤ ਰਹਿਣਗੇ ਤੇ ਸਾਡਾ ਸਮਾਜ ਤੰਦਰੁਸਤ ਹੋਊ, ਇਹ ਸੇਵਾ ਕਰਦੇ ਰਹਿਣਗੇ ਤੇ ਲੋੜਵੰਦ ਬੱਚਿਆਂ ਨੂੰ ਪੜ੍ਹਾਉਂਦੇ ਰਹਿਣਗੇ। ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਵੀ ਇੱਕੋ ਹੀ ਹੈ ਵੀ ਹਰ ਮਤਲਬ ਕਿ ਪੰਜਾਬੀ ਦੀ, ਹਰ ਮਤਲਬ ਕਿ ਦੇਸ਼ ਵਾਸੀ ਨੂੰ ਫ੍ਰੀ ਵਧੀਆ ਦਵਾਈ, ਫ੍ਰੀ ਵਧੀਆ ਪੜ੍ਹਾਈ ਤੇ ਰੁਜ਼ਗਾਰ ਦੇਣਾ। ਤੇ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੀ ਅੱਜ ਆਮ ਆਦਮੀ ਕਲੀਨਿਕਾਂ ਬਣੀਆਂ ਦਵਾਈ ਵਾਸਤੇ, ਔਰ ਹੋਸਪਿਟਲਾਂ 'ਤੇ ਕੰਮ ਚੱਲ ਰਿਹਾ ਵਾ ਤੇ ਬੱਚਿਆਂ ਦੀ ਪੜ੍ਹਾਈ ਵਾਸਤੇ ਮਤਲਬ ਕਿ ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੇਸ਼ਨ ਬਣ ਰਹੇ ਨੇ ਤੇ ਔਰ ਇਕਤਾਲੀ ਹਜ਼ਾਰ ਤੋਂ ਉੱਪਰ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਗਿਆ। ਤੇ ਔਰ ਇਸ ਪੱਧਰ 'ਤੇ ਕੰਮ ਹੋ ਰਿਹਾ ਕਿਉਂਕਿ ਮਾਨ ਸਾਹਿਬ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਉਸ ਮਿਸ਼ਨ ਦੇ ਵਿੱਚ ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਵੀ ਉਹਦੇ 'ਚ ਹਿੱਸਾ ਬਣ ਰਹੇ ਨੇ। ਤੇ ਮੈਂ ਇਹੀ ਅਪੀਲ ਕਰੂੰਗਾ, ਬੇਨਤੀ ਕਰੂੰਗਾ, ਉਹ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਕਜੁੱਟ ਹੋ ਕੇ ਤੇ ਹਰੇਕ ਨੂੰ ਦਵਾਈ, ਪੜ੍ਹਾਈ ਤੇ ਰੁਜ਼ਗਾਰ ਦੇ ਕੇ ਔਰ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ। ਤੇ ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਗਣਤੰਤਰ ਦਿਵਸ ਦੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਹਾਂਜੀ ਸਰ, ਸਿਲਵਰ ਸਮਾਜ ਸੇਵਾ ਸੁਸਾਇਟੀ ਵੱਲੋਂ ਛੱਬੀ ਜਨਵਰੀ ਦਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਿਲਵਰ ਸਮਾਜ ਸੇਵਾ ਸੁਸਾਇਟੀ की तरफ से छब्बीस जनवरी का जो फंक्शन है, सेलिब्रेशन है, हर साल मनाया जाता है। हमारी सोसाइटी को पूरे दस साल हो गए हैं, हम हर साल मनाते हैं। और इसी तरह आज भी हम हर महीने जैसे पचहत्तर बच्चियों को दो हज़ार रुपये का चेक देते हैं, आज भी चेक हम दे रहे हैं पचहत्तर बच्चियों को। हमारे मुख्य अतिथि पद्मश्री विजय चोपड़ा जी आज आए थे और गरेवाल भोला साहब जो हमारे एम एल ए साहब, वो भी आए थे। रोशन लाल जी का पूरा सहयोग रहता है, दर्शन लाल बवेजा जी की तो हमें हमेशा पूरा सहयोग रहता है। और मैं इन सभी मेंबर का, पैटर्न का, डोनर का बहुत बहुत धन्यवाद करता हूँ, जो लगातार पिछले दस सालों से हमें मदद कर रहे हैं, सेवा कर रहे हैं। मैं सबका धन्यवाद करता हूँ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਲੰਗਰ ਲਾਉਂਦੇ ਹੋ ਜਗ੍ਹਾ ਜਗ੍ਹਾ, ਲੋੜ ਹੈ ਬੱਚਿਆਂ ਨੂੰ ਪੜ੍ਹਾਉਣ ਦੀ, ਇਹ ਜ਼ਰੂਰੀ ਹੈ। ਲੰਗਰ ਤੇ ਜਿਹਦੇ ਕੋਲ ਪੈਸੇ ਹੈਗੇ ਉਹ ਵੀ ਖਾ ਲੈਂਦਾ, ਜਿਹਦੇ ਕੋਲ ਨਹੀਂ ਹੈਗੇ ਉਹ ਵੀ ਖਾ ਲੈਂਦੇ ਆ। ਅਸੀਂ ਉਹਨਾਂ ਨੂੰ ਦਿੰਦੇ ਹਾਂ ਜਿਹੜੇ ਫਾਦਰਲੈਸ ਬੱਚੀਆਂ ਹੈਗੀਆਂ ਵਾ। ਬਿਨਾਂ ਬਾਪ ਤੋਂ ਜੀਣਾ ਕਿੰਨਾ ਮੁਸ਼ਕਲ ਹੈ, ਅਸੀਂ ਜਾਣਦੇ ਹਾਂ। ਇਸ ਕਰਕੇ ਇਹ ਜਿਹੜੀਆਂ ਫਾਦਰਲੈਸ ਬੱਚੀਆਂ ਵਾ, ਅਸੀਂ ਇਹਨਾਂ ਨੂੰ ਵੀ ਚੈੱਕ ਦਿੰਦੇ ਹਾਂ।
ਹਾਂਜੀ ਸਰ।
ਮੈਂ ਰੋਸ਼ਨ ਲਾਲ, ਸਿਲਵਰ ਸਮਾਜ ਸੇਵਾ ਸੁਸਾਇਟੀ ਦਾ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਮੈਂਬਰ ਹੋਣ ਦੇ ਨਾਤੇ ਇਹਨਾਂ ਦੇ ਕੰਮ ਤੋਂ ਪ੍ਰਭਾਵਿਤ ਹੋ ਕੇ, ਕਿਉਂਕਿ ਲੋੜਵੰਦ ਦੀ ਸੇਵਾ ਕਰਨੀ, ਕਿਸੇ ਨੂੰ ਐਜੂਕੇਸ਼ਨ ਦੇਣੀ ਔਰ ਉਹਦਾ ਜਿਹੜਾ ਭਵਿੱਖ ਹੈ ਉਹ ਉਜਵਲ ਕਰਨਾ, ਇਹ ਅੱਜ ਦੇ ਸਮਾਜ ਦੇ ਅੰਦਰ ਜੋ ਸਿਲਵਰ ਸਮਾਜ ਸਾਡੇ ਨਈਅਰ ਸਾਹਿਬ ਕਰ ਰਹੇ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ, ਇਹ ਆਸ ਕਰਦਾ ਹੋਇਆ ਕਿ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ ਤਾਂ ਕਿ ਇਹ ਸਮਾਜ ਦੀ ਸੇਵਾ ਕਰਦੇ ਰਹਿਣ। ਧੰਨਵਾਦ।
ਪ੍ਰੋਗਰਾਮ ਕੀਤਾ ਗਿਆ। ਅ, ਸਾਡੇ ਅ, ਪ੍ਰਧਾਨ ਜੀ ਤੇ ਪੈਟਰਨ ਸਾਡੇ ਅ, ਨਈਅਰ ਸਾਹਿਬ ਜੀ, ਇਹਨਾਂ ਨੇ ਇਹਨਾਂ ਦੀ ਬਹੁਤ ਵੱਡੀ ਦੇਣ ਆ ਇਸ ਸੁਸਾਇਟੀ ਨੂੰ। ਇਹਨਾਂ ਨੇ ਪਹਿਲਾਂ ਜਲੰਧਰ ਹੁੰਦੇ ਸੀ, ਜਲੰਧਰ ਵੀ ਇਹਨਾਂ ਨੇ ਬੜੀ ਵਧੀਆ ਇਹਨਾਂ ਨੇ ਅ, ਸਮਾਜ ਸੇਵਾ ਕੀਤੀ ਆ, ਉੱਥੇ ਵੀ ਕਰਦੇ ਰਹੇ ਆ। ਤੇ ਉਸ ਤੋਂ ਬਾਅਦ ਹੁਣ ਇੱਥੇ ਲੁਧਿਆਣੇ ਆ ਕੇ ਇਹਨਾਂ ਨੇ ਇੱਕ ਇਹੋ ਜਿਹਾ ਅ, ਜਿਹੜੀ ਕਿਆਰੀ ਫੁੱਲਾਂ ਦੀ ਬੀਜੀ ਆ ਬਈ ਇਹਦੀ ਜਿਹੜੀ ਮਹਿਕ ਆ ਬਹੁਤ ਦੂਰ ਦੂਰ ਤੱਕ ਆ ਰਹੀ ਆ। ਮੈਨੂੰ ਲੱਗਦਾ ਕੋਈ ਇਹੋ ਜਿਹਾ ਅ, ਲੀਡਰ ਲੁਧਿਆਣੇ ਦਾ ਹੋਊਗਾ ਨਹੀਂ ਜਿਹੜਾ ਸਾਡੀ ਸੁਸਾਇਟੀ ਨੂੰ ਨਾ ਜਾਣਦਾ ਹੋਊਗਾ, ਸਿਲਵਰ ਸਿਲਵਰ ਸਮਾਜ ਸੇਵਾ ਸੁਸਾਇਟੀ ਨੂੰ ਨਾ ਜਾਣਦਾ ਹੋਊਗਾ। ਹਰ ਸਾਲ ਹੀ ਛੱਬੀ ਜਨਵਰੀ ਨੂੰ ਬੜਾ ਵਧੀਆ ਪ੍ਰੋਗਰਾਮ ਜਿਹੜਾ ਇੱਥੇ ਕੀਤਾ ਜਾਂਦਾ। ਬੱਚਿਆਂ ਨੂੰ ਜਿਹੜਾ ਸਭ ਤੋਂ ਵੱਡੀ ਇਹਨਾਂ ਦੀ ਦੇਣ ਆ ਕਿ ਜਿਹੜੇ ਅ, ਗਰੀਬ ਬੱਚੇ ਆ, ਅ, ਗਰੀਬ ਵੀ ਤੇ ਜਿਨ੍ਹਾਂ ਦੇ ਪਿਤਾ ਨਹੀਂ ਹੈਗੇ ਸਿਰ ਤੇ, ਉਹਨਾਂ ਬੱਚਿਆਂ ਦਾ ਇਹ ਅ, ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਅ, ਸਾਡੀ ਜਿਹੜੀ ਸੁਸਾਇਟੀ ਆ ਇਹਨਾਂ ਦੀ ਸਰਪ੍ਰਸਤੀ ਹੇਠ, ਨਈਅਰ ਸਾਹਿਬ ਦੀ ਸਰਪ੍ਰਸਤੀ ਹੇਠ ਉਹਨਾਂ ਨੂੰ ਹਰ ਮਹੀਨੇ ਅ, ਜਿਹੜਾ ਦੋ ਦੋ ਹਜ਼ਾਰ ਰੁਪਈਆ ਦਾ ਚੈੱਕ ਅ, ਦਿੱਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਵਧੀਆ ਨੰਬਰ ਲੈ ਕੇ ਆਉਂਦੇ ਆ, ਅ, ਉਹਨਾਂ ਨੂੰ ਅ, ਵੀ ਬਣਦਾ ਜਿਹੜਾ ਮਾਣ ਸਤਿਕਾਰ ਉਹਨਾਂ ਦਾ ਕੀਤਾ ਜਾਂਦਾ ਵਾ। ਸਾਡੇ ਇੱਥੋਂ ਅ, ਪੜ੍ਹ ਕੇ ਬਹੁਤ ਬੱਚੇ ਜਿਹੜੇ ਆ ਕਿ ਉਹ ਅ, ਵਧੀਆ ਅਫਸਰ ਵੀ ਲੱਗੇ ਆ ਤੇ ਉਹਨਾਂ ਦੇ ਜੇ ਅਸੀਂ ਅ, ਨਾਮ ਲੈਣ ਲੱਗ ਜਾਈਏ ਉਹਨਾਂ ਬੱਚਿਆਂ ਦੇ, ਤਾਂ ਮੇਰੇ ਖਿਆਲ ਇੱਥੇ ਹੀ ਸ਼ਾਮ ਹੋ ਜਾਊਗੀ। ਅ, ਤਾਂ ਸਾਡੀ ਬ- ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵਾਂ ਵੀ ਬੜੀ ਵਧੀਆ ਇਹਨਾਂ ਦੀ ਸੇਵਾ ਵਾ। ਪਰਮਾਤਮਾ ਕਰੇ ਇਹ- ਇਹਨਾਂ ਨੂੰ ਦੇਖ ਕੇ ਹੋਰ ਵੀ ਜਿਹੜੇ ਸਾਡੇ ਅ, ਜਿਹੜੇ ਜ਼ਿਲ੍ਹੇ ਲੁਧਿਆਣੇ ਦੇ ਜਿਹੜੇ ਲੋਕ ਹੈਗੇ ਆ ਜਾਂ ਅ, ਉਹਨਾਂ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ, ਉਹਨਾਂ ਨੂੰ ਅ, ਗਰੀਬਾਂ ਦਾ ਭਲਾ।